ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੁਹਾਡੇ ਵਾਸਤੇ ਬੁਟੀਕ ਸੂਟ ਲੈ ਕੇ ਆਏ ਜੀ, ਬਹੁਤ ਸੋਹਣਾ ਸਾਰਾ ਕਨਸੈਪਟ ਜੀ, ਔਰਗੈਂਜ਼ਾ ਵਿਸਕੋਸ ਤੇ ਆਊਗਾ ਜੀ। ਸਾਰਾ ਹੀ ਸੂਟ ਜਿਹੜਾ ਬਹੁਤ ਸੋਹਣਾ ਬੁਟੀਕ ਸਟਾਈਲ ਬਣਿਆ ਜੀ। ਦੇਖੋ, ਸਾਰਾ ਘੇਰੇ ਤੇ ਮੋਤੀ ਵਰਕ ਆਊਗਾ ਜੀ, ਮੋਤੀ ਵਰਕ ਘੇਰੇ ਉੱਪਰ ਆਊਗਾ ਜੀ। ਸਾਰਾ ਹੀ ਫੋਟੋ ਵਾਲਾ ਪੀਸ ਆ। ਦੇਖੋ, ਇਹਦੀ ਸਾਰੀ ਐਮਬ੍ਰੋਇਡਰੀ, ਥ੍ਰੈਡ ਵਰਕ ਔਰ ਮੋਤੀ ਵਰਕ ਹੋਇਆ ਜੀ। ਬਹੁਤ ਸੋਹਣਾ ਸਾਫ ਸੁਥਰਾ ਕਨਸੈਪਟ ਆ ਜੀ, ਸਾਰਾ ਹੀ ਲੜਕੀਆਂ ਵਾਲਾ ਕਨਸੈਪਟ ਆ। ਨੈਕ ਦੇਖੋ, ਟਾਈ ਐਂਡ ਡਾਈ ਪੀਸ ਆਊਗਾ ਜੀ, ਬਹੁਤ ਸੋਹਣਾ। ਕਲਰ ਬਹੁਤ ਪਿਆਰਾ ਜੀ, ਵੀਡੀਓ ਵਿੱਚ ਸਾਫ਼ ਨਹੀਂ ਦਿਖਾਈ ਦੇ ਰਿਹਾ। ਬਾਟਮ ਇਹਦੀ ਉਪਾੜਾ ਸਿਲਕ ਦੀ ਆਊਗੀ ਜੀ, ਬਾਟਮ ਤੇ ਵਰਕ ਆਊਗਾ। ਬਾਜੂ ਬਹੁਤ ਸੋਹਣੇ ਆਉਣਗੇ ਜੀ ਇਹਦੇ। ਦੁਪੱਟਾ ਇਹਦੇ ਨਾਲ ਟਾਈ ਐਂਡ ਡਾਈ ਆਊਗਾ ਜੀ, ਬਹੁਤ ਪਿਆਰਾ ਕਨਸੈਪਟ ਆ ਜੀ। ਪਿਓਰ ਵਿਸਕੋਸ ਤੇ ਦੁਪੱਟਾ ਆਊਗਾ ਜੀ, ਸਾਰਾ ਹੀ ਲੈਸ ਵਰਕ ਆਊਗਾ ਜੀ, tie and dye tie and dye ਦੁਪੱਟਾ ਆਊਗਾ ਜੀ, ਪਿਓਰ ਔਰਗੈਂਜ਼ਾ ਉੱਪਰ ਆਊਗਾ ਜੀ। ਸਾਰਾ ਹੀ ਵਰਕ ਗੋਟਾ ਪੱਟੀ ਔਰ ਮੋਤੀ ਵਾਲੀ, ਮੋਤੀ ਔਰ ਮਿਰਰ ਵਰਕ ਲੈਸ ਲੱਗੀ ਹੋਈ ਜੀ। ਸਾਰਾ ਕਨਸੈਪਟ ਗਰਲਿਸ਼ ਕਨਸੈਪਟ ਆ ਜੀ।